ਅੱਜ ਕੌਮੀ ਪ੍ਰੈਸ ਦਿਹਾੜਾ ਜਿਹੜਾ ਪ੍ਰੈਸ ਦੀ ਆਜ਼ਾਦੀ ਲਈ ਮਨਾਇਆ ਜਾਂਦਾ ਹੈ ਤੇ ਉਸੇ ਹੀ ਦਿਹਾੜੇ ਦੇ ਉੱਤੇ ਗਿੱਦਰਬਾਹ ਦੇ ਵਿੱਚ ਇੱਕ ਪੱਤਰਕਾਰ ਨਾਲ ਕੁੱਟਮਾਰ ਹੁੰਦੀ ਹੈ ਕੁੱਟਮਾਰ ਹੁੰਦੀ ਹੈ ਮੰਤਰੀ ਬਲਜੀਤ ਕੌਰ ਦੀ ਸ਼ਹਿਤੇ ਜਿਹੜਾ ਕਿ ਉਹਨਾਂ ਦਾ ਹੀ ਇੱਕ ਸਾਥੀ ਦਾਣਾ ਮੰਡੀ ਦੇ ਵਿੱਚ ਗੈਰ ਕਾਨੂੰਨੀ ਝੋਨਾ ਖਰੀਦਦਾ ਜਦ ਕਿ ਦਾਣਾ ਮੰਡੀ ਬੰਦ ਆ ਆਮ ਲੋਕਾਂ ਲਈ ਪਰ ਉੱਥੇ ਉਹਦਾ ਝੋਨਾ ਵਿਕਦਾ ਜਿਹੜਾ ਕਿ ਰਾਜਸਥਾਨ ਤੋਂ ਆਇਆ ਜਾਂਦਾ ਤਾਂ ਪੱਤਰਕਾਰ ਰਣਜੀਤ ਗੈਲੋ ਦੀ ਖਬਰ ਕਰਨ ਜਾਂਦਾ ਤਾਂ ਉੱਥੇ ਔਰ ਇਹ ਗੁੰਡਿਆਂ ਵੱਲੋਂ ਰੱਜ ਕੇ ਉਹਦੇ ਨਾਲ ਗੁੰਡਾਗਰਦੀ ਹੁੰਦੀ ਹੈ ਕੁੱਟਮਾਰ ਹੁੰਦੀ ਹੈ ਕੱਪੜੇ ਪਾੜੇ ਜਾਂਦੇ ਆ ਪੱਗ ਲਈ ਜਾਂਦੀ ਹੈ ਰਿਵਾਲਵਰ ਦਿਖਾਇਆ ਜਾਂਦਾ ਹੈ ਇੱਥੋਂ ਤੱਕ ਕਿ ਉਹ ਬਚ ਕੇ ਨਿਕਲਿਆ ਨਹੀਂ ਉਹਨੂੰ ਕਨੈਪ ਕਰਨ ਦੀ ਵੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਇੱਕ ਪਾਸੇ ਸਰਕਾਰ ਦੇ ਮੰਤਰੀ ਵਧਾਈਆਂ ਦੇ ਰਹੇ ਆ ਪੰਜਾਬ ਪ੍ਰਧਾਨ ਵਧਾਈਆਂ ਦੇ ਰਹੇ ਆ ਦੂਜੇ ਪਾਸੇ ਪ੍ਰੈਸ ਨੂੰ ਦੂਜੇ ਪਾਸੇ ਪ੍ਰੈਸ ਦੇ ਉੱਤੇ ਅਜਿਹੇ ਹਮਲੇ ਹੋ ਰਹੇ ਆ ਇਹ ਕੋਈ ਪਹਿਲਾ ਹਮਲਾ ਨਹੀਂ ਇਸ ਤੋਂ ਪਹਿਲਾਂ ਹੋਰ ਤਰੀਕੇ ਦੇ ਹਮਲੇ ਹੋਏ ਆ ਪਰਚੇ ਪਾਏ ਗਏ ਆ ਤੇ ਅੱਜ ਸਿੱਧਾ ਹੀ ਗੁੰਡਾਗਰਦੀ ਤੇ ਉਤਰ ਆਏ ਆ ਤਾਂ ਇਸ ਗੁੰਡਾਗਰਦੀ ਤੇ ਸਾਰਾ ਪੱਤਰਕਾਰ ਭਾਈਚਾਰਾ ਖੜਾ ਮੇਰੇ ਨਾਲ ਬਾਈ ਸੂਰਜ ਖੜਿਆ ਪਰਮੀਤ ਖੜਿਆ ਤੇ ਗਿੱਦਰਵਾਹ ਦੇ ਸਾਥੀ ਖੜਿਆ ਸੂਰਜ ਬਾਈ ਇਹਦੇ ਤੇ ਕੀ ਕੀ ਕਹਿਣਾ ਚਾਹੂੰਗਾ ਜਿਹੜਾ ਅੱਜ ਇਹ ਸਭ ਕੁਝ ਵਾਪਰ ਦੇਖੋ ਬੜੀ ਮੰਦਭਾਗੀ ਘਟਨਾ ਘਟੀ ਹੈ ਅੱਜ ਕੌਮੀ ਪ੍ਰੈਸ ਦਫਾਸਾ ਔਰ ਇਸ ਦਿਨ ਦੇ ਉੱਤੇ ਵੱਡੀਆਂ ਵੱਡੀਆਂ ਗੱਲਾਂ ਬੇਸ਼ੱਕ ਸਰਕਾਰ ਕਰਦੀ ਹੈ ਕਿ ਪੱਤਰਕਾਰਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਗੱਲ ਕਰਦੇ ਪਰ ਬੜੀ ਸ਼ਰਮ ਦੀ ਗੱਲ ਹੈ 4 ਘੰਟਿਆਂ ਦੇ ਕਰੀਬ ਹੋ ਚੁੱਕੇ ਇਸ ਘਟਨਾ ਤੇ ਐਸ ਐਚ ਓ ਤੱਕ ਨੇ ਇਥੇ ਜਹਿਮਤ ਨਹੀਂ ਉਠਾਈ ਕਿ ਘਟੋ ਘਟਾ ਕੇ ਖਾਲਚਾਲੀ ਪੱਤਰਕਾਰ ਦਾ ਪੁੱਛਿਆ ਜਾਵੇ ਡੀ ਐਸ ਪ ਇੱਕ ਹੈੱਡ ਕਨਸਟੇਬਲ ਜਰੂਰ ਆਏ ਸੀ 112 ਨੰਬਰ ਤੇ ਸ਼ਿਕਾਇਤ ਦਰਜ ਕੀਤੀ ਗਈ ਸੀ ਪਰ ਬੇਸ਼ੱਕ ਸੀਆਈਡੀ ਵਾਲੇ ਵਿਭਾਗ ਦੇ ਮੇਰੇ ਭਰਾ ਜਰੂਰ ਖੜੇ ਆ ਪਰ ਕੋਈ ਵੀ ਇੱਥੇ ਪੁਲਿਸ ਦਾ ਅਧਿਕਾਰੀ ਹੋਵੇ ਸਿਵਲ ਦਾ ਓਬੀਐਸਟੀਐਮ ਨਾਲ ਬਾਰ-ਬਾਰ ਸਾਡੀ ਗੱਲ ਹੋਈ ਸੀ ਕਿ ਇਹ ਘਟਨਾ ਹੋ ਗਈ ਆ ਪਰ ਫਿਲਹਾਲ ਹਜੇ ਤੱਕ ਬੜੇ ਸ਼ਰਮ ਨਾਲ ਕਹਿਣਾ ਪੈ ਰਿਹਾ ਕਿ ਪ੍ਰਸ਼ਾਸਨ ਦਾ ਕੋਈ ਵੀ ਇੱਥੇ ਅਧਿਕਾਰੀ ਜਿਹੜਾ ਨਹੀਂ ਪਹੁੰਚੋ ਵੀ ਇਸ ਦਿਨ ਦੇ ਉੱਤੇ ਔਰ ਬਾਕੀ ਸਾਡੇ ਸਾਥੀ ਹੋਰ ਵੀ ਇੱਥੇ ਆਏ ਹੋਏ ਨੇ ਹਰੇਕ ਦੇ ਮਨ 'ਚ ਨਾਰਾਜ਼ਗੀ ਜਰੂਰ ਹੈ ਕਿ ਅਸੀਂ ਲੋਕਾਂ ਦੇ ਵਾਸਤੇ ਕੰਮ ਕਰਦੇ ਆ ਪਰ ਜਦੋਂ ਸਾਡੀ ਖੋਦੀ ਸੁਰੱਖਿਆ ਯਕੀਨੀ ਨਹੀਂ ਤਸੀਂ ਲੋਕਾਂ ਵਾਸਤੇ ਕੀ ਕੰਮ ਕਰਾਂਗੇ ਫਿਰ ਅਸੀਂ ਵੀ ਉਸ ਤਰ੍ਹਾਂ ਦਾ ਕਰ ਲਾਂਗੇ ਜਿਸ ਤਰ੍ਹਾਂ ਪ੍ਰਸ਼ਾਸਨ ਚਾਹੁੰਦਾ ਹੈਗਾ ਕਿਉਂਕਿ ਪ੍ਰਸ਼ਾਸਨ ਤੇ ਸਰਕਾਰ ਆਈ ਹੀ ਚਾਹੁੰਦੀਆਂ ਨੇ ਕਿ ਮੀਡੀਆ ਦਬ ਕੇ ਰਵੇ ਹੋਰ ਜਿਹੜੇ ਸਾਥੀ ਨੇ ਦੂਜੇ ਉਹਨਾਂ ਦੇ ਮਨ ਚ ਬਲ ਬਲੇ ਕਿਸ ਤਰ੍ਹਾਂ ਦੇ ਨੇ ਬਾਈ ਕਿਵੇਂ ਦੇਖਦੇ ਹੋ ਜਿਹੜੀ ਘਟਨਾ ਘਟਈ ਹੈ ਸਰਜੀ ਬੜੀ ਸ਼ਰਮ ਦੀ ਗੱਲ ਹੈ ਕਿ ਇੱਕ ਪੱਤਰਕਾਰ ਜਿਹੜਾ ਲਗਾਤਾਰ ਐਕਸਪੋਜ਼ ਕਰ ਰਿਹਾ ਇੱਕ ਜਿਹੜੀਆਂ ਕਮੀਆਂ ਨੇ ਸਰਕਾਰ ਦੀਆਂ ਉਹਨੂੰ ਲੈ ਕੇ ਬੜੇ ਟਾਈਮ ਤੋਂ ਕੰਮ ਕਰ ਰਿਹਾ ਜਿਸ ਦੀ ਤਾਰੀਫ ਖੁਦ ਮੁੱਖ ਮੰਤਰੀ ਭਗਵੰਤ ਮਾਨ ਵੀ ਕਰਦ ਰੇ ਹੁਣ ਜਦੋਂ ਉਹ ਐਮਪੀ ਹੁੰਦੇ ਸੀ ਤੇ ਹੁਣ ਵੀ ਮੁੱਖ ਮੰਤਰੀ ਭਗਵੰਤ ਮਾਨ ਹੋ ਰਨਜੀਤ ਗਿੱਲ ਦੀ ਤਰੀਖ ਕੱਦਦੇ ਕਿ ਬਹੁਤ ਸੋਨਾ ਕੰਮ ਕਰ ਰਿਹਾ ਪਰ ਜਦੋਂ ਰਨਜੀਤ ਗਿੱਲ ਤੇ ਵਿਫਤਾਈਆ ਤਾਂ ਇੱਥੇ ਪੁਲਿਸ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਅਰਵਿੰਦ ਕੇਜੀਵਾ ਲਗਾਤਾਰ ਕਹਿੰਦੇ ਨੇ ਕਿ ਇੱਕ ਹਫਤੇ ਚ ਗੈਂਗਸਟਰ ਪੰਜਾਬ ਛੱਡ ਕੇ ਚਲੇ ਜਾਣ ਪਰ ਜਨਾਬ ਇੱਥੇ ਤਾਂ ਪੱਤਰਕਾਰ ਤੱਕ ਸੇਫ ਨਹੀਂ ਜਿਹੜੇ ਆਮ ਆੜਤੀਏ ਕੰਮ ਕਰ ਰਹੇ ਨੇ ਉਹਨਾਂ ਨਾਲ ਜੋ ਮਜ਼ਦੂਰ ਕੰਮ ਕਰਦੇ ਨੇ ਉਹੀ ਗੈਂਗਸਟਰ ਬਣ ਚੁੱਕੇ ਨੇ ਤੇ ਉਹਨਾਂ ਦੀ ਸ਼ੈ ਕੌਣ ਕਰ ਰਿਹਾ ਹੈ ਮંત્રી ਕਰ ਰਹੇ ਨੇ ਬੜੀ ਨਮੋਸ਼ੀ ਦੀ ਗੱਲ ਇਹ ਵੀ ਹੈ ਕਿ ਇੱਥੇ ਦੋ ਮੰਤਰੀ ਆਉਂਦੇ ਨੇ ਇੱਕ ਖੇਤੀਬਾੜੀ ਮੰਤਰੀ ਇੱਥੋਂ ਦਾ ਆਉਂਦਾ ਹੈ ਪਰ ਉਸਦੇ ਹਲਕੇ ਦੇ ਵਿੱਚ ਆ ਕੇ ਲਗਾਤਾਰ ਬਾਹਰੋਂ ਝੋਨਾ ਵਿਕ ਰਿਹਾ ਹੈ ਮਾਹਰ ਦੋ ਕੇਐਫਆਈਆਰ ਹੋਈਆਂ ਨੇ ਉਸ ਤੋਂ ਬਾਅਦ ਸਰਕਾਰ ਚੁੱਪ ਕਰ ਗਈ ਆ ਤੇ ਪਰ ਹੁਣ ਵੀ ਜੇਕਰ ਪੱਤਰਕਾਰ ਗੱਲ ਕਰਦੇ ਨੇ ਤਾਂ ਉਹਨਾਂ ਦੇ ਉੱਪਰ ਹਮਲੇ ਹੋ ਜਾਂਦੇ ਨੇ ਜੇਕਰ ਕਿਤੇ ਅਫਗਾਨਿਸਤਾਨ 'ਚ ਕੋਈ ਹਮਲਾ ਹੋ ਜਾਵੇ ਜਾਂ ਉਸ ਤੋਂ ਬਾਅਦ ਫਿਰ ਉਹ ਗੱਲ ਕਰਦੇ ਨੇ ਪਰ ਇੱਥੇ ਕੋਈ ਵੀ ਨਹੀਂ ਕਰਦਾ ਪੰਜਾਬ 'ਚ ਜੀ ਰਾਜੀ ਜੀ ਬਿਲਕੁਲ ਅੱਜ ਜਿਹੜਾ ਇਹ ਪੱਤਰਕਾਰਾਂ ਦੇ ਉੱਤੇ ਹਮਲੇ ਹੋ ਰਿਹਾ ਚਾਹੇ ਉਹਨਾਂ ਦੀ ਪੇਜ ਬੰਦ ਕੀਤੇ ਜਾਣ ਜਾਂ ਝੂਠੇ ਪਰਚੇ ਪਏ ਜਾਣ ਜਾਂ ਇਸ ਤਰੀਕੇ ਦੇ ਨਾਲ ਅਟੈਕ ਹੋ ਰਿਹਾ ਇਹ ਸਾਰਾ ਸਾਰ ਲੋਕਤੰਤਰ ਦਾ ਕਹਾਣ ਆ ਖਾਸ ਕਰਕੇ ਉਹ ਪਾਰਟੀ ਦੀ ਸਰਕਾਰ ਦੇ ਵਿੱਚ ਹੋ ਰਿਹਾ ਜਿਹੜੀ ਪਾਰਟੀ ਇਨਕਲਾਬ ਦੇ ਨਾਮ ਤੇ ਆਈ ਸੀ ਜਿਹੜੀ ਪਾਰਟੀ ਜਦੋਂ ਸਤਾ ਚੋਂ ਤੋਂ ਪਹਿਲਾਂ ਇਹ ਗੱਲ ਕਹਿੰਦੀ ਹੁੰਦੀ ਸੀ ਕਿ ਅਸੀਂ ਪੱਤਰਕਾਰਾਂ ਦੇ ਨਾਲ ਖੜਾਂਗੇ ਅਸੀਂ ਲੋਕਤੰਤਰ ਨੂੰ ਬਚਾਵਾਂਗੇ ਅਸੀਂ ਸਵਿਧਾਨ ਨੂੰ ਬਚਾਵਾਂਗੇ ਸਿਧਾਂਤ ਦੀਆਂ ਗੱਲਾਂ ਤਾਂ ਸਟੇਜਾਂ ਤੋਂ ਬਹੁਤ ਹੁੰਦੀਆਂ ਨੇ ਸਿਧਾਂਤ ਦਾ ਜ਼ਿਕਰ ਬਹੁਤ ਹੁੰਦਾ ਬਾਵਾ ਸਾਹਿਬ ਦਾ ਜ਼ਿਕਰ ਬਹੁਤ ਹੁੰਦਾ ਪਰ ਇਸ ਸਿਧਾਂਤ ਨੂੰ ਮੰਨ ਕੌਣ ਇਹ ਜਮੀਨੀ ਪੱਧਰ ਅੱਜ ਦੱਸ ਰਹੀ ਆ ਜੋ ਕੁਝ ਰਣਜੀਤ ਗਿੱਲ ਦੇ ਨਾਲ ਹੋਇਆ ਇਹ ਪਹਿਲੀ ਵਾਰ ਨਹੀਂ ਹੋਇਆ ਇਹ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਸਾਡੇ ਪੱਤਰਕਾਰ ਸਾਥੀਆਂ ਦੇ ਨਾਲ ਵਾਪਰ ਚੁੱਕਿਆ ਹਰ ਵਾਰ ਦੀ ਇਹ ਘਟਨਾਵਾਂ ਹੁੰਦੀਆਂ ਨੇ ਸਾਨੂੰ ਲੱਗਦਾ ਕਿ ਇਹਦੇ ਤੇ ਤੋਸ ਹੱਲ ਮੈਨੂੰ ਲੱਗਦਾ ਕਿ ਸਾਡੇ ਪੱਤਰਕਾਰ ਯੂਨੀਅਨ ਨੂੰ ਪੱਤਰਕਾਰ ਸਾਥੀਆਂ ਨੂੰ ਕੱਢਣਾ ਚਾਹੀਦਾਗਾ ਇਹ ਬਹੁਤ ਨਿੰਦਨਯੋਗ ਆ ਸ਼ਰਮਨਾਕ ਗੱਲ ਆ ਪੁਲਿਸ ਪ੍ਰਸ਼ਾਸਨ ਦੇ ਲਈ ਕਿ ਹਾਲੇ ਤੱਕ ਕੋਈ ਵੀ ਸੀਨੀਅਰ ਅਧਿਕਾਰੀ ਹਾਲਾਂਕਿ ਹੁਣ ਤੱਕ ਡੀਐਸਪੀ ਤੱਕ ਦੇ ਜਿਹੜੇ ਅਧਿਕਾਰੀਆਂ ਨੂੰ ਇੱਥੇ ਪਹੁੰਚ ਜਾਣਾ ਚਾਹੀਦਾ ਸੀ ਤੇ ਉਹਨਾਂ ਬੰਦਿਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਸੀ 4 ਘੰਟੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਆ ਨਾਲ ਸਾਡੇ ਸੀਨੀਅਰ ਸਾਥੀ ਗਿੱਦਰਬਾਦ ਪੱਤਕਾ ਸੋਢੀ ਢੱਲਾ ਜੀ ਨੇ ਢੱਲਾ ਸਾਹਿਬ ਕੀ ਕਹੂੰਗਾ ਰਾਜੀਵ ਮੈਂ ਤਾਂ ਸਿਰਫ ਇੰਨੀ ਗੱਲ ਹੀ ਕਹਿਣਾ ਚਾਹ ਪੰਜਾਬ ਸਰਕਾਰ ਹੈਗੀ ਹੈ ਵਕ ਵਕ ਸਮੇਂ ਤੇ ਸੋਸ਼ਲ ਮੀਡੀਆ ਰਹੀ ਪ੍ਰਿੰਟ ਮੀਡੀਆ ਰਹੀ ਵਕ ਵਕ ਤਰ੍ਹਾਂ ਨੰਬਰ ਜਾਰੀ ਕਰਦੀ ਹੈ ਵੀ ਜੇਕਰ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੈ ਕੋਈ ਨਸ਼ਾ ਵੀ ਹੈ ਜਾਂ ਕੋਈ ਕਿਸੇ ਨਾਲ ਤੱਕਾਸ਼ਾਈ ਹੁੰਦੀ ਹੈ ਉਹ ਨੰਬਰ ਜਾਰੀ ਕਰਦੀ ਹੈ ਉਹ ਸਿਰਫ ਨੰਬਰ ਜਿਹੜੇ ਜਾਰੀ ਕਰਦੀ ਹੈ ਫਿਰ ਸਿਰਫ ਦਿਖਾਵੇ ਵਾਸਤੇ ਹੈ ਜਿਹੜੀ ਇਹਦੀ ਹਕੀਕਤ ਹੈ ਉਹ ਬਿਲਕੁਲ ਉਲਟ ਹੈਗੀ ਹੈ ਮੈਂ ਤੇ ਰਣਜੀਤ ਤਕਰੀਬਨ ਲੰਬੇ ਸਮੇਂ ਤੋਂ ਅਸੀਂ ਇਕੱਠੇ ਕੰਮ ਕਰ ਰਹੇ ਹਾਂ ਤੇ ਸਮੇ ਸਮੇਤੇ ਸਾਨੂੰ ਬੜੀਆਂ ਦਿੱਕਤਾਂ ਸਾਹਮਣੇ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਪਰ ਅੱਜ ਤਾਂ ਬਿਲਕੁਲ ਹੀ ਹੈਰਾਨੀ ਦੀ ਗੱਲ ਹੈਗੀ ਹੈ ਵੀ ਬੰਦਿਆਂ ਨੇ ਘੇਰ ਕੇ ਉਹਨੂੰ ਕੁੱਟਣਾ ਪਿਸਤੌਲ ਦਿਖਾਉਣਾ ਤੇ ਉਹਦੇ ਕੁੱਟਮਾਰ ਕਰਨੀ ਬੁਰੀ ਤਰ੍ਹਾਂ ਕੁੱਟਮਾਰ ਕਰਨੀ ਕਿਸੇ ਵੀ ਉੱਚ ਅਧਿਕਾਰੀ ਦਾ ਨਾ ਤਾਂ ਸਿਵਲ ਪ੍ਰਸ਼ਾਸਨ ਦਾ ਤੇ ਨਾ ਹੀ ਪੁਲਿਸ ਅਧਿਕਾਰੀ ਦਾ ਕਿਸੇ ਵੀ ਇੱਥੇ ਆ ਕੇ ਉਹਨਾਂ ਨੇ ਹਾਲ ਜਾਣਨਾ ਜਿਹੜਾ ਮੁਨਾਸਬ ਨਹੀਂ ਸਮਝੇਗਾ ਇਸ ਤੋਂ ਵੱਡੀ ਕੀ ਗੱਲ ਹੋਊਗੀ ਦੇਖੋ ਐਡਾ ਵੱਡਾ ਦਿਹਾੜਾ ਹੈ ਪੱਤਰਕਾਰ ਨਾਲ ਸੰਬੰਧਿਤ ਦਿਹਾੜਾ ਹੈ ਪਰ ਫਿਰ ਵੀ ਜਿਹੜੀ ਪੁਲਿਸ ਹੈਗੀ ਹੈ ਉਹ ਸੁੱਤੀ ਪਈ ਹੈ ਜੀ ਜੀ ਤੇ ਅੱਜ ਜਿਹੜਾ ਰਮਜੀਤ ਗਿਲਤੇ ਹਮਲਾ ਹੋਇਆ ਹੈ ਬਹੁਤ ਹੀ ਨਿੰਦਨਯੋਗ ਹਮਲਾ ਹੈ ਪ੍ਰੈਸ ਦੇ ਸਾਥੀ ਅਸੀਂ ਫੀਲਡ 'ਚ ਕੰਮ ਕਰ ਰਹੇ ਜਾਂਦੇ ਆ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਪਰ ਜਿਹੜਾ ਇਹ ਇੱਕ ਬਹੁਤ ਮਾੜੀ ਗੱਲ ਹੈ ਜਾਨ ਬੁੱਝ ਕੇ ਮਤਲਬ ਜਾਣਦੇ ਹੋਏ ਰਣਜੀਤ ਗਿੱਲ ਨੂੰ ਚੰਗੀ ਤਰ੍ਹਾਂ ਜਿਹੜਾ ਸੀਗਾ ਸ਼ੈਲਰ ਵਾਲਾ ਉਹ ਜਾਣਦਾ ਸੀ ਉਹਨੇ ਜਾਨ ਬੁੱਝ ਕੇ ਆਪਦੇ ਸਾਥੀਆਂ 'ਤੇ ਹਮਲਾ ਕੀਤਾ ਹੈ ਇਹ ਬਹੁਤ ਹੀ ਨਿੰਦਣਯੋਗ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਸਖਤ ਕਾਰਵਾਈ ਕਰਨ ਜੇਕਰ ਕੋਈ ਪੁਲਿਸ ਪ੍ਰਸ਼ਾਸਨ ਸਖਤ ਕਾਰਵਾਈ ਨਹੀਂ ਕਰੂਗਾ ਤਾਂ ਇਹਦੇ ਵਿਰੁੱਧ ਤਿੱਖਾ ਸੰਘਰਸ਼ ਸਾਥੀ ਆਪਦੀ ਰਾਇ ਨਾਲ ਜਿਹੜਾ ਇਹ ਸ਼ੁਰੂ ਕਰਨਗੇ ਅਪਰਾਏ ਜੀ ਅੱਜ ਜਿਹੜਾ ਰਣਜੀਤ ਗਿੱਲ ਤੇ ਹਮਲਾ ਹੋਇਆ ਉਹ ਇਕੱਲੇ ਰਣਜੀਤ ਗਿੱਲ ਤੇ ਨਹੀਂ ਸਮੁੱਚੀ ਪੰਜਾਬ ਦੀ ਪ੍ਰੈਸ ਦੇ ਉੱਤੇ ਹਮਲਾ ਹੋਇਆ ਅਸੀਂ ਅਸੀਂ ਕੋੜ ਸ਼ਬਦਾਂ ਵਿੱਚ ਨਿੰਦਿਆ ਕਰਦੇ ਆਂ ਪਰ ਅਸੀਂ ਰਣਜੀਤ ਗਿੱਲ ਦੇ ਨਾਲ ਖੜੇ ਆਂ ਮੈਂ ਪੰਜਾਬ ਸਰਕਾਰ ਨੂੰ ਇਸ ਤਰ੍ਹਾਂ ਦੀ ਚੇਤਾਵਨੀ ਦੇਣਾ ਚਾਹੁੰਦਾ ਕਿ ਆਪ ਦੇ ਗੁੰਡਿਆਂ ਤੋਂ ਸਾਡੇ ਪੱਤਰਕਾਰਾਂ ਦੀ ਜਿਹੜੀ ਸੁਰੱਖਿਆ ਹੈ ਇੱਕ ਪਾਸੇ ਤਾਂ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਪੱਤਰਕਾਰਾਂ ਦੀ ਸੁਰੱਖਿਆ ਕਰ ਰਹੇ ਹਾਂ ਲੇਕਿਨ ਜਦ ਸਾਡੇ ਪੱਤਰਕਾਰ ਕੋਈ ਕਵਰੇਜ ਕਰਨ ਜਾਂਦੇ ਆ ਉੱਥੋਂ ਉਹਨਾਂ ਦੇ ਗੁੰਡੇ ਉਹਨਾਂ ਦੀ ਪਾਰਟੀ ਦੇ ਗੁੰਡੇ ਹੀ ਉਹਨਾਂ ਨੂੰ ਕੁੱਟਮਾਰ ਕਰਕੇ ਜਿਹੜਾ ਹੈਗਾ ਜ਼ਖਮੀ ਕਰ ਦਿੰਦੇ ਆ ਜਾਂ ਹੋਰ ਕੁਝ ਕਰ ਦਿੰਦੇ ਆ ਇਹ ਤਾਂ ਕੁਦਰਤ ਮਤਲਬ ਕਿ ਅੱਜ ਵੱਛਤ ਰਹੀ ਕਿ ਸਾਡੇ ਵੀਰ ਦੇ ਕੋਈ ਸਾਥ ਨਹੀਂ ਲੱਗੀ ਜੇ ਕਿਸੇ ਵੀਰ ਦੇ ਸਾਡੇ ਕੋਈ ਸਾਥ ਲੱਗ ਜਾਂਦੀ ਜਾਂ ਉਹਦੀ ਕੋਈ ਲੱਤਾਂ ਤੋੜ ਦਿੱਤੀ ਜਾਂਦੀ ਤੇ ਫਿਰ ਅਸੀਂ ਕਿਸ ਨੂੰ ਮਤਲਬ ਕਿ ਗੁਹਾਰ ਲਾਉਂਦੇ ਜਦ ਕਿ ਸਰਕਾਰ ਦੇ ਮੰਤਰੀ ਉਹਨਾਂ ਦਾ ਜਿਹੜਾ ਸਾਥ ਦੇ ਰਹੇ ਨੇ ਜੀ ਤਾਂ ਪੁਲਸ ਨੇ ਇੱਥੇ ਆਉਣਾ ਤਾਂ ਕੀ ਸੀ ਇੱਥੇ ਆ ਕੇ ਕੋਈ ਗੱਲ ਸੁਣਨੀ ਤਾਂ ਕੀ ਸੀ ਉਲਟਾ ਲੋਕਲ ਪ੍ਰੈਸ ਨੂੰ ਫੋਨ ਕਰ ਕਰਕੇ ਇਹ ਕਹਿ ਰਿਹਾ ਕਿ ਸਾਡੇ ਦਫ਼ਤਰ ਆ ਕੇ ਸਾਡੇ ਬਿਆਨ ਲਓ ਇੱਥੋਂ ਦੇ ਐਸ ਐਚਓ ਮੈਡਮ ਪੱਤਰਕਾਰਾਂ ਨੂੰ ਇਹ ਕਹਿ ਰਹੇ ਕਿ ਸਾਡੇ ਦਫ਼ਤਰ ਆ ਕੇ ਸਾਡਾ ਪੱਖ ਜਾਂ ਸਾਡੇ ਬਿਆਨ ਲਓ ਕਿੱਡੀ ਸ਼ਰਮ ਦੀ ਗੱਲ ਹੈ ਕਿ ਜਿਹੜੀ ਪੁਲਿਸ ਦੀ ਐ ਡਿਊਟੀ ਬਣਦੀ ਹੈ ਕੋਈ ਲੋੜ ਹੋਵੇ ਕਿਤੇ ਐਸ ਐਚਓ ਖੁਦ ਪਸਦਾ ਹੋਵੇ ਪੱਤਰਕਾਰਾਂ ਦੀਆਂ ਮਿੰਨਤਾਂ ਕਰਦੇ ਹੁੰਦੇ ਆ ਇਹ ਕਿ ਆਹ ਖਬਰ ਰੋਕ ਲਓ ਜੀ ਇਹਨੂੰ ਕਰ ਲਓ ਜੀ ਸਾਡੀ ਮਿੰਨਤ ਆ ਜੀ ਸਾਡਾ ਇਹ ਹੈ ਅੱਜ ਪੱਤਰਕਾਰ ਤੇ ਹਮਲਾ ਹੋਇਆ ਤਾਂ ਐਸ ਐਚਓ ਕਹਿ ਰਹੇ ਨੇ ਕਿ ਉੱਥੇ ਆਓ ਇੱਕ ਜਿਹੜਾ ਬੰਦੇ ਤੇ ਹਮਲਾ ਹੋ ਗਿਆ ਇੱਕ ਭਾਈਚਾਰੇ ਤੇ ਹਮਲਾ ਹੋ ਗਿਆ ਇੱਕ ਭਾਈਚਾਰੇ ਤੇ ਇਹ ਗੱਲ ਹੋ ਗਈ ਉਲਟਾ ਉਹਨਾਂ ਦੀ ਸਾਥੀਆਂ ਨੂੰ ਕਹਿ ਰਹੇ ਕਿ ਸਾਡਾ ਆ ਕੇ ਬਿਆਨ ਲਓ ਬੜੀ ਸ਼ਰਮ ਦੀ ਗੱਲ ਆ ਬੜੀ ਮੰਦ ਭਾਗੀ ਗੱਲ ਆ ਇਸ ਗੱਲ ਤੇ ਜੇ ਪੁਲਿਸ ਨੇ ਐਕਸ਼ਨ ਨਾ ਲਿਆ ਤਾਂ ਸਾਰੇ ਸਾਥੀਆਂ ਨਾਲ ਰਹਿ ਕਰਕੇ ਇੱਥੇ ਕੋਈ ਵੱਡਾ ਸੰਘਰਸ਼ ਵੀ ਛੇੜਿਆ ਜਾ ਸਕਦਾ